ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ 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 ਮਹਾਰਾਜ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਹਰ ਸੰਗਤ ਜੀ, ਮੈਂ ਸਤਿਗੁਰੂ ਦੇ ਚਰਨਾਂ ਵਿੱਚ ਬੇਨਤੀ ਕਰਦਾ ਹਾਂ, ਪਿਆਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਦਾ ਹਾਂ ਕਿ ਸਮਾਂ ਜਿਹੜਾ ਹੈ ਬਹੁਤ ਹੀ ਭਿਆਨਕ ਚੱਲ ਰਿਹਾ ਹੈ। ਸੱਚੇ ਪਿਤਾ ਜੀ ਸਾਡੇ ਤੇ ਤਰਸ ਕਰਨ, ਸਾਡੇ ਤੇ ਮਿਹਰ ਕਰਨ। ਵੀਰ ਇੰਦਰਜੀਤ ਸਿੰਘ ਜੀ ਨੇ ਸਾਰਿਆਂ ਵੀਰਾਂ ਭੈਣਾਂ ਨੂੰ ਫੋਨ ਕਰ ਕਰਕੇ ਬੁਲਾਇਆ ਹੈ, ਦਰਬਾਰ 'ਚ ਵੀ ਬੁਲਾਇਆ ਸੀ। ਵੀਰੋ, ਸੰਸਾਰ ਸਾਰਾ ਵਸਦਾ ਹੈ, ਤਾਂ ਸੁਣਦੇ ਜਾਗਦੇ ਆ, ਵਿਚਾਰ ਆਉਂਦੀ ਹੈ ਮਨ ਵਿੱਚ, ਕਿੰਨੇ ਮੇਲੇ ਲੱਗਦੇ ਹਨ, ਕਿੰਨੇ ਦੀਵਾਨ ਲੱਗਦੇ ਹਨ, ਕਿੰਨਾ ਕੁਛ ਹੋ ਰਿਹਾ ਹੈ। ਪਰਮਾਤਮਾ ਨੇ ਕਿੱਡੀ ਵੱਡੀ ਕਿਰਪਾ ਕੀਤੀ ਹੈ ਸਾਡੇ ਤੇ। ਪਰਮਾਤਮਾ ਨੇ ਕਿੱਡੀ ਵੱਡੀ ਚੋਣ ਕੀਤੀ ਹੈ ਪੂਰੇ ਸੰਸਾਰ ਦੇ ਵਿੱਚੋਂ, ਪੂਰੇ ਵਰਲਡ ਦੇ ਵਿੱਚੋਂ। ਹਿੰਦੁਸਤਾਨ ਦੀ ਧਰਤੀ ਦੇ ਵਿੱਚ ਪਰਮੇਸ਼ਰ ਨੇ ਇੱਕ ਕਿੰਨਾ ਸੋਹਣਾ ਦੁਆਰਾ ਉਚਾਰਿਆ, ਬਣਾਇਆ ਹੈ, ਜਿਹਦੇ ਦੁਆਰੇ ਬਣਨ ਦੇ ਉੱਤੇ ਕਿੰਨੀ ਮਰਯਾਦਾ ਬਣੀ ਹੈ ਵੀਰੋ। ਬਾਣੀ ਅਸੀਂ ਪੜ੍ਹਦੇ ਹਾਂ, ਬਹੁਤ ਖੁਸ਼ੀ ਹੈ ਮੇਰੇ ਵੀਰ ਪੜ੍ਹਦੇ ਹਨ, ਧੰਨਵਾਦ ਹੈ ਇਹਨਾਂ ਵੀਰਾਂ ਦਾ, ਸੋਝੀ ਦਿੱਤੀ ਹੈ ਮਹਾਰਾਜ ਜੀ ਨੇ। ਵੇਖੋ ਵੀ ਏਡੀ ਵੱਡੀ ਗੱਲ ਹੋ ਗਈ ਹੈ ਸੰਸਾਰ ਤੇ, ਇਹਦਾ ਬਿਆਨ ਨਹੀਂ ਹੋ ਸਕਦਾ। ਏਡੀ ਵੱਡੀ ਖੇਡ ਹੋ ਗਈ ਹੈ, ਕੋਈ ਸੰਤ ਹੀ ਸੰਸਾਰ ਵਿੱਚ ਆ ਜਾਏ ਤੇ ਦੁਨੀਆ ਮਗਰ ਲੱਗ ਜਾਂਦੀ ਹੈ। ਕੋਈ ਖੰਭ ਵਾਲਾ ਆਇਆ ਸੀ ਇੱਕ ਵਾਰ ਸੰਤ ਬਾਬਾ ਕੋਈ, ਕਿੱਦਾਂ ਦੁਨੀਆ ਲੱਖਾਂ ਦੇ ਤਾਦਾਦ ਵਿੱਚ ਆ ਗਈ।
ਪਰਮੇਸ਼ਰ ਨੇ ਸਾਨੂੰ, ਮੈਂ ਸ਼ਬਦ ਪੜ੍ਹਨਾ ਸੀ ਜਾਂ ਬਾਣੀ ਪੜ੍ਹਨੀ ਸੀ, ਮੇਰੇ ਕੋਲ ਗੁੰਮ ਹੋ ਗਿਆ ਸ਼ਬਦ। ਮੈਂ ਹੋਰ ਹੀ ਆਪਣੇ ਰਹਿਮਤ ਦੇ ਨਾਲ ਮਹਾਰਾਜ ਕੋਲ ਮੰਗਿਆ ਕਿ ਮੈਨੂੰ 2 ਮਿੰਟ ਬੁਲਾ ਦਿਓ। ਸੱਚੇ ਪਿਤਾ ਜੀ ਨੇ ਤਰਸ ਕੀਤਾ ਹੈ, ਕਰ ਦਿਓ। ਮੇਰੇ ਸਤਿਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ ਕਿ ਸਾਨੂੰ ਸੋਝੀ ਰੱਬ ਨਾ ਦਿੰਦਾ, ਨਾ ਦਿੰਦਾ, ਅਸੀਂ ਕਿਵੇਂ ਜੇਠੂਵਾਲ ਆਉਂਦੇ? ਅੱਜ ਜਿਹੜਾ ਬੱਚਾ ਹੈ, ਇਹ ਤੋਂ ਮੈਂ ਛੋਟਾ ਸੀ ਜਦੋਂ ਦਾ ਸਤਿਗੁਰੂ ਸੋਝੀ ਦੇ ਦਿੱਤੀ ਕਿ ਜੇਠੂਵਾਲ ਜਾਂਦੇ ਹਾਂ, ਮਾਤਾ ਸਾਧ ਜੀ ਸਾਡੇ ਹੁੰਦੇ ਸੀ, ਮਾਤਾ ਜੀ, ਉਹਦੀ ਉਂਗਲ ਫੜ ਕੇ ਸਿਉਣਾ। ਮੇਰੇ ਵੀਰੋ, ਕਹਿਣ ਤੋਂ ਭਾਵ ਇਹ ਹੈ, ਐਡਾ ਵੱਡਾ ਸੰਸਾਰ ਹੈ, ਐਡੇ ਵੱਡੇ ਸੰਸਾਰ ਚੋਂ ਰੱਬ ਨੇ ਚੋਣ ਕਿਵੇਂ ਕੀਤੀ, ਕਿੰਨਿਆਂ ਦੀ ਕੀਤੀ ਹੈ? ਕੋਈ ਪਿੰਡ ਚੋਂ ਇੱਕ, ਕੋਈ ਘਰ ਚੋਂ ਦੋ, ਤੇ ਕੋਈ ਦੋਵਾਂ ਦੇ ਵਿੱਚੋਂ, ਦੋਵਾਂ ਜੀਆਂ ਚੋਂ ਇੱਕ ਸਾਡੇ ਸਾਹਮਣੇ ਹੈ। ਮੈਂ ਸਤਿਗੁਰੂ ਅੱਗੇ ਅਰਦਾਸ ਇਹ ਕਰਦਾ ਹਾਂ ਕਿ ਪਾਤਸ਼ਾਹ, ਇਹਨਾਂ ਆਪਣੇ ਬੱਚਿਆਂ ਤੇ ਮਿਹਰ ਭਰੇ ਹੱਥ ਰੱਖ, ਸੰਸਾਰ ਨੂੰ ਸੋਝੀ ਦੇ। ਬੇਟਾ ਮੇਰਾ ਪੋਤਰਾ ਬਾਹਰ ਸਰਵਿਸ ਕਰਦਾ ਹੈ, ਪੋਤਰਾ ਕਹਿੰਦਾ, ਪਾਪਾ ਜੀ, ਪੁਲਿਸ ਵਾਲੇ ਵੀ ਮਾਰ ਕੇ ਬਣਾ ਲੈਂਦੇ ਆ ਕਿ ਆਹ ਮੰਨੋ, ਨਜਾਇਜ਼ ਵੀ ਪਾ ਦਿੰਦੇ ਆ, ਤੇ ਸਤਿਗੁਰੂ ਕਿਰਪਾ ਕਰ ਦੇਵੇ, ਇਹਨਾਂ ਨੂੰ ਸੋਝੀ ਦੇ ਦੇਵੇ ਸੰਸਾਰ ਨੂੰ, ਤੇ ਰੱਬ ਨੂੰ ਸਿੱਧੀ ਤਰ੍ਹਾਂ ਮੰਨ ਲੈਣ। ਮੈਂ ਪੁੱਤ, ਤੇਰੀ ਮੇਰੀ ਸੋਚ ਤੋਂ ਗੱਲ ਇਹ ਬਾਹਰ ਆ, ਇਹ ਮਨ ਮਤ ਬੁੱਧੀ ਤੋਂ ਗੱਲ ਬਾਹਰ ਦੀ ਆ, ਤੇਰੇ ਮੇਰੇ ਵੱਸ ਦੀ ਗੱਲ ਨਹੀਂ ਹੈ। ਇਹ ਪਿਛਲੇ ਯੁੱਗਾਂ ਦੇ ਲੈਣੇ ਦੇਣੇ ਆ। ਤੇ ਮੇਰੇ ਵੀਰੋ, ਉਹ ਪਰਮੇਸ਼ਰ ਨੇ ਜਿਹੜੇ ਜਿਹੜੇ ਜੁੜੇ ਸੀ, ਪਿਛਲੇ ਟੁੱਟੇ ਸੀ, ਉਹ ਜੋੜੇ ਆ। ਆ ਮੇਰੇ ਵੀਰ ਨੇ ਸ਼ਬਦ ਕੱਢ ਦਿੱਤਾ। ਗੁਰੂ ਗ੍ਰੰਥ ਸਾਹਿਬ ਨੂੰ ਲਿਖ ਕੇ ਪੂਰਾ ਉਹਨੂੰ ਪੂਰਨ ਕਰਕੇ ਦਸ਼ਮੇਸ਼ ਪਾਤਸ਼ਾਹ ਜੀ ਨੇ ਉਹਦੇ ਉੱਤੇ ਮੋਹਰ ਲਗਾਈ ਤੇ ਮੱਥਾ ਟੇਕਿਆ। ਟੇਕ ਮੱਥਾ ਦਿੱਤੀ ਅਸੀਸ, ਟੇਕ ਮੱਥਾ ਦਿੱਤੀ ਅਸੀਸ, ਗੁਰ ਗੋਬਿੰਦ ਆਖ ਸੁਣਾਈ ਆ। ਜੀਵੋ ਜੰਤੋ ਸਾਧੋ ਸੰਤੋ, ਗੁਰਬਾਣੀ ਧੁਰ ਦੀ ਇੱਕ ਹਦੀਸ। ਮਾਨਸ ਮਨੁੱਖ ਨਾ ਕਿਸੇ ਬਣਾਈ ਆ। ਇਹਨੂੰ ਕਿਸੇ ਮਨੁੱਖ ਨੇ ਨਹੀਂ ਬਣਾਇਆ। ਇਹਦੀ ਕੋਈ ਨਾ ਕਰੇ ਰੀਸ, ਇਹਦੀ ਕੋਈ ਨਾ ਕਰੇ ਰੀਸ, ਉਹ ਝੂਠੀ ਨਕਲ ਨਾ ਕੋਈ ਲਗਾਈ ਆ। ਇਸ ਨੂੰ ਵੇਖਣ ਆਏ ਆਪ ਜਗਦੀਸ਼। ਇਸ ਨੂੰ ਵੇਖਣ ਕੌਣ ਆਏ? ਸਾਹਮਣੇ ਵੇਖ ਰਹੇ ਹੋ। ਇਸ ਨੂੰ ਵੇਖਣ ਆਏ ਆਪ ਜਗਦੀਸ਼, ਸ਼ਾਹ ਪਾਤਸ਼ਾਹ ਸੱਚਾ ਸ਼ਹਿਨਸ਼ਾਹੀ ਆ।
ਜਿਸ ਦਾ ਵੇਲਾ ਬੀਸ ਬੀਸ, ਨਿਰਗੁਣ ਸਰਗੁਣ ਬਣ ਕੇ ਦੂਆ, ਉਹ ਦੱਸੇ ਸਰਬ ਲੁਕਾਈਆ। ਗੁਰੂ ਗ੍ਰੰਥ ਤੇਰੀ ਕੋਈ ਨਾ ਕਰੇ ਰੀਸ। ਗੁਰੂ ਗ੍ਰੰਥ ਤੇਰੀ ਕੋਈ ਨਾ ਕਰੇ ਰੀਸ। ਹੱਟੋ ਹੱਟ ਨਾ ਕੋਈ ਵਿਕਾਈਆ। ਗੁਰੂ ਗ੍ਰੰਥ ਤੇਰੀ ਕੋਈ ਨਾ ਲਵੇ ਫੀਸ। ਹੱਟੋ ਹੱਟ ਨਾ ਕੋਈ ਵਿਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਜਿਸ ਦੀ ਸਿਫਤ ਗਾਏ ਰਾਗ ਸਤੀਸ਼, 72 ਨਾੜ ਏਕਾ ਤੰਤ ਸਿਤਾਰ ਵਜਾਈਆ। ਰਾਉ ਰੰਕ ਸਾਰੇ ਕਰੋ ਵਿਚਾਰ, ਸ਼ਾਹ ਸੁਲਤਾਨਾ ਆਪ ਜਣਾਏਂਦਾ। ਕੂੜੀ ਕਿਰਿਆ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।